Yeah. ਅੱਛਾ ਦੋਸਤੋ ਮੈਂ ਤੁਹਾਡੇ ਆਪਣਾ ਰਿਪੋਰਟਰ ਫਲੋਰੈਂਸ ਜੀ ਹਾ ਪਹੁੰਚਿਆ ਹਾਂ ਪੰਨਾਨਪੁਰ ਦੇ ਵਿੱਚ ਜਿੱਥੇ ਸਰਬਾਚਾਰ ਪ੍ਰੋਗਰਾਮ ਕਰਵਾਏ ਜਾ ਰਹੇ ਨੇ ਨੀਤੀਆਂ ਮਨਾਇਆ ਜਾ ਰੀਆਂ ਨੇ ਰਵਿਦਾ ਸੋਸ਼ਲ ਜਨ ਸੋਸਾਇਟੀ ਦੇ ਵੱਲੋਂ ਪੰਨਾਨਪੁਰ ਦੀ ਬੀਬੀਆਂ ਇਕੱਠੀਆਂ ਹੋਈਆਂ ਸੋਪਾ ਗਲਵਤ ਕਰ ਲੈਣੇ ਇਸ ਤਰੀਕੇ ਨਾਲ ਜਿਹੜੇ ਪੰਨਾਨਪੁਰ ਜੀ ਵੀ ਖੜੇ ਨੇ ਸਭ ਕਿਤਰਾ ਦੇਖਦੇ ਜਿਹੜੀ ਅੱਜ ਮਨਾਇਆ ਜਾ ਰੀਆਂ ਸਾਰੀ ਸਰਦਾਰ ਸੰਤੋਖ ਸਿੰਘ ਜੀ ਇਹ ਸਾਡੇ ਸਰਪ੍ਰਸਤ ਨੇ ਜਿੰਨਾ ਮੇਲਾ ਅਸੀਂ ਕਰਾ ਰਹੇ ਹਾਂ ਇਹਦੇ ਵਿੱਚ ਸਪੋਰਟ ਜਿਹੜੀ ਹੁੰਦੀ ਆ ਰਵਦਾ ਸੋਸ਼ਲ ਵੈਲਫੇਅਰ ਸੁਸਾਇਟੀ ਦੀ ਹੁੰਦੀ ਆ ਨਨਾਨਪੁਰ ਤੋਂ ਨਨਪੁਰ ਦੇ ਨੌਜਵਾਨ ਕਰ ਦੋਆ ਵੱਡਾ ਜਿਹੜਾ ਸਹਿਯੋਗ ਆ ਸਾਡੇ ਸਰਪ੍ਰਸਤ ਨੇ ਸਰਦਾਰ ਸੰਤੋਖ ਸਿੰਘ ਜੀ ਐਸ ਐਚਓ ਸਾਹਿਬ ਇਹਨਾਂ ਦਾ ਯੋਗਦਾਨ ਆ ਬਾਕੀ ਇਹ ਸਿਮਰ ਪ੍ਰੀਤ ਕੌਰ ਸਾਡੀ ਜਿਹੜੀ ਇੱਕ ਬੱਚੀ ਪਿਛਲੇ ਤਿੰਨ ਚਾਰ ਸਾਲ ਪਹਿਲਾਂ ਸਥਾਨੀ ਸੰਸਾਰ ਨੂੰ ਵਾਲ ਵਿਧਾਇਕ ਦੀ ਯਾਦ ਦੇ ਵਿੱਚ ਆ ਕਿਉਂਕਿ ਉਹ ਵੀ ਆਪਣੇ ਸਕੂਲ ਦੇ ਵਿੱਚ ਕਾਲਜ ਦੇ ਵਿੱਚ ਸਕੂਲ ਦੇ ਵਿੱਚ ਬੜਾ ਐਂਟਰਟੇਨਮੈਂਟ ਕਰਦੀ ਸੀ ਜੋ ਨੇ ਟੀਚਰਾਂ ਨੂੰ ਦੱਸਿਆ ਔਰ ਮੇਨ ਮੈਸੇਜ ਸਾਡਾ ਇਹ ਆ ਕਿ ਅਸੀਂ ਰੁੱਖਾਂ ਤੇ ਕੁੱੱਖਾਂ ਦੇ ਬੈਰੀ ਜਿਹੜੇ ਸਾਡੇ ਸਮਾਜ ਦਾ ਪਾਣੀ ਗੰਧਲਾ ਕਰ ਦੋਆ ਅਸੀਂ ਇਹਦੀ ਰੋਕ ਥਾਮ ਲਈ ਹੈ ਇੱਕ ਮੈਸੇਜ ਹਸਨੇ ਆਇਆ ਅਸੀਂ ਕਿਸੇ ਧਰਮ ਨਾਮੀ ਜੋੜ ਕੇ ਗੱਲ ਕਰਦੇ ਕਿਸੇ ਵਿਸ਼ੇਸ਼ ਵਿਅਕਤੀ ਨਾਲ ਜਾਂ ਕਿਸੇ ਕਲਮਾ ਇਹ ਕੇਵਲ ਤੇ ਕੇਵਲ ਸਮਾਜ ਨੂੰ ਇੱਕ ਸੇਧ ਦੇਣ ਵਾਸਤੇ ਆ ਜਿਵੇਂ ਰੁੱਖਾਂ ਦੀ ਗੱਲ ਕਰਦੇ ਆਪਾਂ ਰੁੱਖਾਂ ਪੇੜ ਵਿੱਚ ਕੁੜੀਆਂ ਕਤਲ ਹੋ ਰਹੀਆਂ ਨੇ ਧੀ ਜੇ ਧੀਆਂ ਨੇ ਕਟੀਆਂ ਨੇ ਕਿਉਂਕਿ ਧੀਆਂ ਹੋਣਗੇ ਤਾਂ ਧੀਆਂ ਲੱਗਣਗੀਆਂ ਸਾਡੇ ਰੁੱਖ ਖਤਮ ਹੋਈ ਜਾ ਰਹੇ ਆ ਸਾਡੇ ਪਾਣੀ ਖਤਮ ਹੋਈ ਜਾ ਰਹੇ ਆ ਸਾਡੀ ਜਿਹੜੀ ਧਰਤੀ ਦਾ ਪਾਣੀ ਆ ਅਸੀਂ ਗੰਧਲਾ ਕਰਤਾ ਕਿਉਂਕਿ ਜਿੱਦਾਂ ਬਾਣੀ ਚ ਅਸੀਂ ਰੋਜ਼ ਪੜਦੇ ਆ ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਾਤ ਸੋ ਅਸੀਂ ਕਿੰਨੇ ਕੁ ਸੁਚੇਤ ਆ ਅਸੀਂ ਪਾਣੀ ਵੀ ਗੰਧਲਾ ਕਰਤਾ ਧਰਤੀ ਵੀ ਅਵਲੀ ਬਣਾਤੀ ਔਰ ਸਾਡਾ ਜਿਹੜਾ ਵਾਤਾਵਰਨਾ ਉਹਦੇ ਲਈ ਵੀ ਅਸੀਂ ਸੁਚੇਤ ਨਹੀਂ ਹੈਗੇ ਇੱਕ ਸਨਿਆਹ ਦੇਣਾ ਵੀ ਕੁੜੀਆਂ ਨੂੰ ਆਪਾਂ ਤੀਆਂ ਨੂੰ ਕੁਖਵਤ ਨਹੀਂ ਮਾਰਨਾ ਇਹ ਤੀਆਂ ਹੋਣਗੀਆਂ ਤਾਂ ਤੀਆਂ ਪਹਿਣਗੀਆਂ ਸਾਡੇ ਵੱਡੇ ਰੁੱਖ ਨੇ ਜਿਹੜੇ ਉਹ ਵੀ ਖਤਮ ਹੁੰਦੇ ਜਾ ਰਹੇ ਨੇ ਸੋ ਇਸ ਕਰਕੇ ਰੁੱਖ ਲਾਉਣੇ ਅੱਜ ਸਾਡਾ ਮੈਸੇਜ ਇਹ ਵੀ ਸੀਗਾ ਕਿ ਅੱਜ ਰੁੱਖ ਬੰਦੇ ਜਾਣੇ ਸੀਗੇ ਔਰ ਕਿਸੇ ਵਜ੍ਹਾ ਕਰਕੇ ਕੋਈ ਨਹੀਂ ਸੀ ਫਿਰ ਮੇਲਾ ਲਾਵਾਂਗੇ ਤੋੜ ਕੇ ਤੈਨੂੰ ਅਸੀਂ ਰੋਕ ਬੰਦਾ ਕਿ ਜਿੰਨੇ ਵੀ ਲੱਗ ਸਕਦੇ ਰੋਕ ਲਾਵਾਂਗੇ ਜਿੰਨੇ ਕਿ ਵੀ ਅਸੀਂ ਪਾਣੀ ਦੀ ਸੰਭਾਲ ਕਰ ਸਕਦੇ ਆਂ ਕੂਟੀਆਂ ਖੁੱਲੀਆਂ ਚੜਦੀਆਂ ਨੇ ਗੱਡੀਆਂ ਨੂੰ ਵੀ ਬਿਨਾਂ ਗੱਲ ਤੋਂ ਪਾਣੀ ਪਈ ਜਾਂਦੇ ਆਂ ਇੱਕ ਪਾਣੀ ਦੀ ਬੋਤਲ 20 ਰੁਪਏ ਦੀ ਆ ਮੈਂ ਗਰੰਟੀ ਨਾਲ ਮੈਂ ਚੈਲੰਜ ਕਰਕੇ ਕਹਿੰਦਾ ਕਿ ਇੱਕ ਬੋਤਲ ਦੇ ਨਾਲ ਮੈਂ ਦੋ ਕਾਰਾਂ ਵਧੀਆ ਢੰਗ ਨਾਲ ਸਾਫ਼ ਕਰ ਸਕਦਾ ਪਰ ਜਦੋਂ ਪਾਣੀ ਦੀ ਮੁੱਲ ਵੈਲਿਊ ਪਤਾ ਲੱਗੂ ਲੋਕਾਂ ਨੂੰ ਜੇ ਰਾਜਸਥਾਨ ਦੇ ਲੋਕਾਂ ਵਾਂਗੂ ਦੋ ਦੋ ਮੀਲ ਤੋਂ ਘਰੇ ਚੱਕ ਕੇ ਲਿਆਉਣੇ ਪਏ ਤੇ ਇਹ ਰੱਬ ਦੀ ਜਿਹੜੀ ਸਦਾਤ ਆ ਵਾਤਾਵਰਣ ਹਵਾ ਸਾਨੂੰ ਖੁੱਲੀ ਪਰਮਾਤਮਾ ਦਾ ਇਹਦੇ ਲਈ ਅਸੀਂ ਸਟੇਟ ਨਹੀਂ ਹੁ ਜਦੋਂ ਵੈਂਟੀਲੇਟਰ ਤੇ 7.5 ਲੱਖ ਰੁਪਏ ਦਾ ਬਿੱਲ ਆਉਂਦਾ ਦੇ ਦਿੰਦਾ ਉਹ ਕਾਰਨ ਨਹੀਂ ਹੈ ਵੀ ਅਸੀਂ ਸਟੇਟ ਨਹੀਂ ਹੋਏ ਅਸੀਂ ਬੱਚਿਆਂ ਨੂੰ ਸੇਵ ਦੇਣ ਵਾਸਤੇ ਇਹ ਪ੍ਰੋਗਰਾਮ ਕਰ ਰਹੇ ਹਾਂ ਕਿੰਨੇ ਕਿੰਨੀ ਜ਼ਗਦਾ ਕਿ ਜਿਹੜੇ ਅਲੋਪ ਹੁੰਦਾ ਜਾ ਰਿਹਾ ਸਾਡਾ ਚਾਰਾ ਅਸੀਂ ਬਚਾਉਣ ਦੇ ਲਈ ਜਿਹੜੇ ਉਪਰਾਲੇ ਕੀਤੇ ਜਾ ਰਹੇ ਨੇ ਜਿੱਦਾਂ ਚਰਚੀਆਂ ਤੁਸੀਂ ਦਿਖਾਈਆਂ ਉਪਰਾਲੇ ਜਿਹੜੀਆਂ ਮਤਲਬ ਪ੍ਰਾਂਤ ਦਿਖਾਇਆ ਕਿ ਇਸ ਤਰੀਕੇ ਨਾਲ ਕੜੇ ਲਖਾਈ ਗਏ ਹਰ ਇੱਕ ਜਿਹੜੀ ਵੀ ਆਈਟਮ ਲਖਾਈ ਗਈ ਹੈ ਕਿੰਨਾ ਲੱਗਦਾ ਨਹੀਂ ਕਿ ਜਿਹੜੀਆਂ ਪਰੰਪਰਾਈਆਂ ਸੱਭਿਆਚਾਰ ਨੇ ਚੱਲਿਆ ਆਇਆ ਸੋ ਇਹਨਾਂ ਕਰਾ ਦੇ ਸਵਰਨ ਲੋਕ ਗੀਤਾਂ ਦੇ ਵਿੱਚ ਲੋਕ ਬੋਲੀਆਂ ਦੇ ਵਿੱਚ ਅਸੀਂ ਤੀਆਂ ਦਾ ਜ਼ਿਕਰ ਅਕਸਰ ਸੁਣਦੇ ਆਏ ਹਾਂ ਪੜ੍ਹਦੇ ਆਏ ਹਾਂ ਅਸੀਂ ਕੋਈ ਨਵੇਂ ਸੂਝਬਾਨ ਥੋੜੀਆਂ ਸਾਡੇ ਬਜ਼ੁਰਗਾਂ ਤੋਂ ਚੱਲਦੀਆਂ ਆ ਰਹੀਆਂ ਨੇ ਸਾਡੀਆਂ ਦਾਦੀਆਂ ਨਾਨੀਆਂ ਪਰਨਾਨੀਆਂ ਇਹ ਤੀਆਂ ਦਾ ਤਿਹਾਰ ਮਨਾਉਂਦੇ ਆ ਰਹੇ ਨੇ ਇੱਕ ਸਾਡਾ ਵਿਰਾਸਤੀ ਸੱਭਿਆਚਾਰ ਦਾ ਹਿੱਸਾ ਹੈ ਤੇ ਇਹਦੇ ਵਿੱਚ ਕੀ ਆ ਵੀ ਇਹ ਜਿਹੜੀਆਂ ਲੋਪ ਹੋ ਰਹੀਆਂ ਨੇ ਚੀਜ਼ਾਂ ਅਸੀਂ ਪਿੱਛੇ ਦਿਖਾਈ ਨਹੀਂ ਚਾਰਖੇ ਦਿਖਾਏ ਨੇ ਚਾਰਖਾ ਅੱਜ ਕੱਲ੍ਹ ਕਾਣ ਕੱਟਦੀ ਆ ਗੀਤ ਸੁਣ ਲੈਣਾ ਮੇਰੇ ਚਾਰਖੇ ਦੀ ਟੱਕੀ ਮਾਲ ਵੇਚਣ ਕੱਟਾਂਗੇ ਨਾ ਆ ਗੜਬਾ ਦਿਖਾਇਆ ਤੁਹਾਨੂੰ ਜੇ ਮੁੰਡੇ ਆ ਸੰ ਤੋਰ ਤੇ ਵੇਖਣੀ ਗੜਬਾ ਲੈ ਤੇ ਚਾਂਦੀ ਦਾ ਪੁਰਾਣਾ ਜਿਹੜੇ ਅਸੀਂ ਉਹ ਗੀਤ ਤਾਂ ਅਸੀਂ ਲਖਾਈਆਂ ਨੇ ਚੀਜ਼ਾਂ ਕਿ ਬੱਚਿਆਂ ਨੂੰ ਪਤਾ ਲੱਗੇ ਲੈ ਬੱਚਿਆਂ ਨੂੰ ਅੱਜ ਮੈਂ ਗਰੰਟੀ ਨਾਲ ਕਹਿੰਦਾ ਉਹਨੂੰ ਪੁੱਛ ਲੈ ਵੀ ਪੜੀ ਕੀ ਹੁੰਦੀ ਆ ਅਲੀ ਦੇ ਵਿੱਚ ਤੇਲ ਪਾਇਆ ਜਾਂਦਾ ਸੀ ਸਾਡੇ ਜਿੰਨੀਆਂ ਦੁਕਾਨਾਂ ਨੇ ਉੱਥੇ ਪੜੀ ਦੇ ਵਿੱਚ ਤੇਲ ਲਗਾਉਂਦੇ ਉਹ ਜੋ ਛੋਟਾ ਇਹ ਪਾਈਏ ਦਾ ਗਲਾਸ ਜਿਹ ਉਹ ਲੋਕ ਕਿੱਲੇ ਦਾ ਠਿਆਣੀ ਦਾ ਕਿੱਲੇ ਦਾ ਹੁੰਦਾ ਸੀ ਪਿਆਨੀ ਪਿਆਨੀ ਦੇ ਜਿਹੜੇ ਪਾਇਆ ਜਾਂ 15 ਪਾਇਆ ਦਾ ਇਹ ਅਸੀਂ ਖਰੀਦਿਆ ਮਤਲਬ ਉਸ ਵੇਲੇ ਵੀ ਉਹ ਉਦੋਂ ਲੋਕਾਂ ਦੇ ਲਵੇਰੀਆਂ ਵੱੱਜਾ ਰੱਖੀ ਹੁੰਦੀ ਸੀ ਪਰ ਅੱਜ ਸਾਡੇ ਕੋਲ ਹੈ ਨਹੀਂ ਅੱਜ ਆਧੂ ਤੋਂ ਵੱਧ 50% ਅਸੀਂ ਡੁਪਲੀਕਰ ਦੁੱਧ ਪਨੀਰ ਖਾ ਰਹੇ ਹਾਂ ਗਾਣੇ ਖਾਂਦੇ ਕਿਸ ਤਰ੍ਹਾਂ ਪਿਆ ਮਨਾਈ ਜਾਂਦੀ ਸੀ ਗਿਆ ਤੇ ਉਸ ਤਰ੍ਹਾਂ ਕਿੱਤੀ ਜਾਂਦਾ ਸੀ ਟਿੰਗਾ ਝੁੱਟੀਆਂ ਜਾਂਦੀ ਸੀ ਤੇ ਅੱਜ ਉਹ ਲੋਪ ਹੁੰਦਾ ਦੇਖ ਰਿਹਾ ਹਾਂ ਉਹਦੇ ਕਰਕੇ ਤੇ ਪ੍ਰੋਗਰਾਮ ਰੱਖਦੇ ਆ ਕਿਉਂਕਿ ਪ੍ਰੋਗਰਾਮ ਸਾਡਾ ਕੋਈ ਸਿਆਸਤ ਨਾਲ ਜੁੜਿਆ ਹੋਇਆ ਨਹੀਂਗਾ ਇਹ ਪ੍ਰੋਗਰਾਮ ਇੱਕ ਸੇਵਾ ਭਗਨਨ ਨਾਲਿਆ ਇਹ ਨਰਕਾਲ ਸਿੰਘ ਦਾ ਪਾਲ ਇਹਨਾਂ ਦੀ ਬੋਟੀ ਦੀ ਯਾਦ ਦੇ ਵਿੱਚ ਅਸੀਂ ਕਰਦੇ ਹਾਂ ਤੇ ਇਹ ਸਾਡਾ ਕੋਈ ਇਹ ਤਾਂ ਸਿਆਸੀ ਕੋਈ ਮਾਸਟਰ ਨਹੀਂਗਾ ਸਾਡਾ ਮਕਸਦ ਸਨੇਹਾ ਦੇਣਾ ਇਹ ਸਨੇਹਾ ਇੱਕ ਬੀਬੀਆਂ ਆਉਣਗੇ ਕਿਉਂਕਿ ਇੱਕ ਔਰਤ ਹੀ ਉਹ ਹੀ ਜੋਦਾ ਪੈਦਾ ਕਰਦੀ ਆ ਉਹ ਹੀ ਸੁਗਰਮਾ ਪੈਦਾ ਕਰਦੀ ਆ ਉਹ ਹੀ ਦਾਨੀ ਪੈਦਾ ਕਰਦੀ ਆ ਤੇ ਦਾਤਾ ਤੇ ਭਗਤ ਸ਼ੂਰ ਮੈਂ ਤਿੰਨੇ ਜੱਕ ਜਿਉਂਦੇ ਨੇ ਉਸੇ ਕਰਕੇ ਆ ਆਰਤ ਗੰਨੀ ਜਣੇ ਤਾਂ ਭਗਤੀਆਂ ਨਹੀਂ ਤੇ ਜਾਤਾ ਸ਼ੂਰ ਨਹੀਂ ਤੇ ਜਿਹਨਾਂ ਬਾਝ ਰਹੇ ਕਹੇ ਇੱਕ ਵਾਰ ਨੂਰ ਇਹ ਤਾਂ ਹਿੰਕੇ ਆ ਗਿਆ ਜੇ ਔਰਤਾਂ ਤਾਂ ਹੀ ਆਪਣੇ ਪੁੱਤ ਨੂੰ ਇੱਕ ਵਧੀਆ ਸੇਧ ਦੇ ਕੇ ਵਧੀਆ ਵਧੀਆ ਹੋਣ ਤੇ ਵਧੀਆ ਪਾਇਲਟ ਵਧੀਆ ਕੋਈ ਵਿਗਿਆਨੀ ਵਧੀਆ ਕੋਈ ਮੁੱਖ ਮੰਤਰੀ ਪ੍ਰਧਾਨ ਮੰਤਰੀ ਇੱਕ ਔਰਤ ਬਣਾਉਂਦੀ ਹੈ ਤੁਸੀਂ ਪਹੁੰਚੇ ਹੋ ਅੱਜ ਸਵੇਰ ਦੇ ਸਮਾਰੋਹਾਂ ਤੇ ਕਿੱਥਾਂ ਦੇਖਦੇ ਹੋ ਪੁਰਾਣੇ ਸੱਭਿਆਚਾਰ ਨੂੰ ਲੈ ਕੇ ਤਾਂ ਇਹ ਵੀ ਸੱਭਿਆਚਾਰ ਜਿਹੜਾ ਪੁਰਾਣਾ ਸੱਭਿਆਚਾਰ ਉਹ ਲੋਪ ਹੁੰਦਾ ਜਾ ਰਿਹਾ ਇਸ ਕਰਕੇ ਅਸੀਂ ਹੁਣ ਸੇਧ ਦੇਣੀ ਚਾਹੁੰਦੇ ਹਾਂ ਵੀ ਬੱਚਿਆਂ ਨੂੰ ਪਤਾ ਲੱਗ ਸਕੇ ਵੀ ਤੁਹਾਨੂੰ ਕਿਹੜੀ ਚੀਜ਼ ਕਿਵੇਂ ਆ ਕਿਹੜੀ ਕਿਵੇਂ ਤਾਂ ਕਰਕੇ ਐਸੀ ਪੁਰਾਣਾ ਕਲਚਰ ਦਿਖਾ ਰਹੇ ਆ ਪੁਰਾਣੀ ਬੋਲੀ ਅੱਜ ਕੱਲ ਨਿੱਕੇ ਨਿੱਕੇ ਬੱਚਿਆਂ ਨੂੰ ਸਾਰੀਆਂ ਬੋਲੀਆਂ ਆਉਣ ਲੱਗੀਆਂ ਤੁਸੀਂ ਦੇਖਿਆ ਹੀ ਹੋਗਾ ਬਿਲਕੁਲ ਵੱਡਿਆਂ ਨਾਲੋਂ ਪਹਿਲਾਂ ਨਿੱਕੀਆਂ ਬੱਚੀਆਂ ਬੋਲੀਆਂ ਪਾਰੀਆਂ ਸੀਗੀਆਂ ਪਹਿਲਾਂ ਤੁਸੀਂ ਦੇਖਿਆ ਹੀ ਹਾਂਜੀ ਬੱਚਿਆਂ ਨੂੰ ਇਹ ਸੇਧ ਦੇ ਰਹੇ ਆ ਸੀ ਵੀ ਚਲੋ ਅੱਗੇ ਮਤਲਬ ਨੌਲੇਜ ਮਿਲੇ ਇਹਨਾਂ ਨੂੰ ਕਲਚਰ ਦੀ ਸੋ ਅੱਜ ਤੁਸੀਂ ਵੀ ਪਹੁੰਚੇ ਹੋ ਕਾਫੀ ਹਾਸੰਗਰ ਕਰਕੇ ਆਏ ਹੋ ਸੱਚ-ਸੱਚ ਕੇ ਆਏ ਹੋ ਜਿਸ ਤਰ੍ਹਾਂ ਦੇਖਦੇ ਹੋ ਮਤਲਬ ਰਾਣੀ ਦੇ ਬਚਨਾਂ ਦੀਆਂ ਮਨਾਈਆਂ ਜਾ ਰਹੀਆਂ ਉਹ ਵੀ ਸ਼ਾਮਿਲ ਹੋਣੇ ਬਹੁਤ ਵਧੀਆ ਹੈ ਤੀਆਂ ਦਾ ਬੱਚਿਆਂ ਨੂੰ ਪਤਾ ਲੱਗ ਰਿਹਾ ਹੈ ਪਿਛਲਾ ਜੋ ਵੀ ਹੈ ਸਾਰਾ ਗੁਮ ਹੋ ਰਿਹਾ ਹੈ ਇੰਨੀ ਖੁਸ਼ੀ ਮੇਜਿਸ ਕਰਦੇ ਮੈਨੂੰ ਤੁਸੀ ਦੇਖ ਰਿਹਾ ਨੱਚਦੇ ਨੂੰ ਮੈਂ ਉਹਨੂੰ ਕਿੰਨੀ ਖੁਸ਼ੀ ਹੈ ਮੈਂ ਤਾਂ ਲੇਟ ਹੋ ਗਈਆਂ ਮੈਂ ਕਰੋ ਲੜਕੇ ਵੀ ਆਈਆਂ ਜਲਦੀ ਜਲਦੀ ਕੰਮ ਨਿਬੇੜ ਦੋ ਮੈਨੂੰ ਜਾਣਾ ਹੈ ਕੋਈ ਬੋਲੀ ਇਸ ਤਰ੍ਹਾਂ ਦੀ ਜਿਹੜੀ ਮੈਂ ਤਾਂ ਇੱਕੋ ਹੀ ਬੋਲੀ ਆਂਦੀ ਹੈ ਨੀ ਹਰਾ ਪੋਣਾ ਨੀ ਪਿਲਾ ਪੋਣਾ ਮੇਰੇ ਬਾਪ ਦਾ ਜਵਾਈ ਨੀ ਬੜਾ ਸੋਣਾ ਮੇਰੇ ਬਾਪ ਦਾ ਜਵਾਈ ਨੀ ਬੜਾ ਸੋਣਾ ਇਹ ਕਹਿਣਾ ਚਾਹੁੰਦੇ ਆ ਜੀ ਨੌਜਵਾਨਾਂ ਨੌਜਵਾਨਾਂ ਬੱਚੇ ਅੱਗੇ ਕਾਫੀ ਪਹੁੰਚੇ ਸੀ ਬੱਚਿਆਂ ਨੇ ਵੀ ਕਾਫੀ ਮਤਲਬ ਸਾਡੇ 5:55 ਪਿੰਡ ਦੇ ਵਿੱਚ ਨਿੱਕੀਆਂ ਨਿੱਕੀਆਂ ਕੁੜੀਆਂ 5 ਵਜੇ ਉਹ ਦੇਖੋ ਆ ਜਾਂਦੀਆਂ ਸੀ ਅੰਨੀਆਂ ਸੋਹਣੀਆਂ ਸੋਹਣੀਆਂ ਉਹਨਾਂ ਨੇ ਬੋਲੀਆਂ ਬੋਲੀਆਂ ਜਿਹੜੀਆਂ ਸਾਨੂੰ ਵੀ ਨਹੀਂ ਆਉਂਦੀਆਂ मैं बहुत खुश है ना एना बच्चियां तो मैं ना आज गिफ्ट देना सी मैं आज लेट होगी मेरे का आज बड़े मेहमान आए हुए सी उन्हें सम्मानत करना सी इनन मैं कल सम्मानत करंगी तो और भी लिट दे दो आज काफी मतलब पेहरावे चाहिए हो जेड़ा पहनावा सुबह-शाम का होता हुआ प्रांदा पाया हुआ बढ़िया ਬਹੁਤ ਵਧੀਆ ਲੱਗਦਾ ਵਾ ਸਤਿ ਸ੍ਰੀ ਅਕਾਲ ਕਰਦੇ ਅਸੀਂ ਸਦੀਆਂ ਸਾਨੂੰ ਬਹੁਤ ਵਧੀਆ ਲੱਗਦਾ ਵਾ ਸਾਨੂੰ ਪਿੰਡ ਤੋਂ ਬਹੁਤ ਜ਼ਿਆਦਾ ਹੰਗਾਰਾ ਮਿਲਦਾ ਵਾ ਅਸੀਂ ਹਫ਼ਤਾ ਪਹਿਲਾਂ ਤਿਆਰੀ ਕਰ ਲੱਜਿੰਦੇ ਬੱਚਿਆਂ ਨੂੰ ਲਾ ਕੇ ਤਿਆਰੀ ਕਰਦੇ ਬੱਚਿਆਂ ਨੂੰ ਕਿਸ ਤਰੀਕੇ ਦੀ ਤਿਆਰੀ ਹੈ ਚਲਦੀ ਹੈ ਅਸੀਂ ਬੱਚਿਆਂ ਨੂੰ ਗਿੱਧਾ ਸਿਖਾਉਨੇ ਆ ਨੱਚਣਾ ਸਿਖਾਉਨੇ ਆ ਇੱਥੇ ਵਿਕੀ ਮਹਿਨਤ ਜਣਾ ਕਿਵੇਂ ਆਪਣਾ ਸੱਭਿਆਚਾਰ ਬਣਾਉਣਾ ਵਾ ਅਸੀਂ ਹਰ ਕੋਈ ਚੀਜ਼ ਨਾਲ ਦੱਸਦੇ ਆ ਕਿ ਫਿਰ ਧੀਆ ਤੇ ਸਰ ਵਧੀਆ ਤੋਂ ਵਧੀਆ ਪੈ ਕਰਵਾਉਨੇ ਇਹਨਾਂ ਨੂੰ ਤੇ ਵੀ ਬੱਚਾ ਬੋਲੀਆਂ ਪਾਉਣਾ ਸਿੱਖਣਾ ਕਿੰਨੇ ਨਈਆਂ ਜੀ ਦੇ ਕਿਹੜੇ ਤਰੀਕੇ ਨਾਲ ਕੀ ਕਰਨਾ ਹੈ ਤਿੰਨੇ ਸਲੇ ਬਣਾ ਰਹੇ ਆ ਕਿ ਉਹ ਗਾਂ ਬਗ ਮਾਪੇ ਉੱਤੇ ਅਨੁਤੀ ਅਨੋਖਾ ਚ ਨਹੀਂ ਰੱਖ ਦੇਗੇ ਅਸੀਂ ਕਹਿੰਦੇ ਆ ਵੀ ਗਾਹ ਪੱਤਵਾਜ ਬੱਚੇ ਤੀਆਂ ਉਹ ਦੇਖਣ ਬੱਚੇ ਕੰਨ ਵਿੱਚ ਤੀਆਂ ਨੂੰ ਮਾਰਨਾ ਲੋਕ ਕਹਿੰਦੇ ਪੈ ਦੋ ਕੰਨ ਵੀ ਜਿੰਨੀ ਅਸੀਂ ਇਹ ਬੱਚੇ ਬੋਲੀਆਂ ਵੀ ਪਾਈਆਂ ਜਾਂਦੀਆਂ ਹਾਂ ਜੀ ਬੋਲੀਆਂ ਅੱਜ ਇਤਿਹਾਸ ਕਿੰਨਾ ਨਹੀਂ ਲੱਗੋ ਮੈਂ ਤੋ ਫਰਕ ਹੈ ਕਿ ਜਿਹਦਾ ਹੁੰਦਾ ਹੈ ਕਿ ਜੀ ਬਹੁਤ ਵਧੀਆ ਕਾਚੇ ਦਾ ਤੇ ਉਹ ਕੋਈ ਫੱਕ ਨਹੀਂ ਹੈਗਾ ਸਾਡੇ ਬੱਚੇ ਜਨਕ ਇਕੱਠੇ ਹੁੰਦੇ ਨੇ ਸਾਨੂੰ ਬਹੁਤ ਵਧੀਆ ਲੱਗਦਾ ਵਾ ਕਿ ਸੱਗੀ ਫੁੱਲਾ ਕੇ ਹੁੰਦੇ ਨੇ ਬੱਚੇ ਕਾਚੇ ਸਮਝਦੇ ਨਹੀਂ ਆਪਦਾ ਤੇ ਅਸੀਂ ਆ ਬੱਚਿਆਂ ਨੂੰ ਸਾਰਾ ਦਿਖਾਉਨੇ ਆ ਵੀ ਕਾਚੇ ਇੰਨਾ ਬੱਚੇ ਛੋਟੇ ਬੱਚਿਆਂ ਨੇ ਨਹੀਂ ਫਤਕੀਆਂ ਨੂੰ ਵੀ ਚਲ ਕੇ ਦੇਖੀ ਚੀਜ਼ ਆ ਤੇ ਬਹੁਤ ਵਧੀਆ ਇੱਥੇ ਬੱਚੇ ਇੰਜੋਏ ਕਰਦੇ ਨੇ ਥੈਂਕ ਯੂ Oh, awesome.